ਮਨ ਰੇ ਕਉਨ ਕੁਮਤਿ ਤੈ ਲੀਨੀ। ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਰਾਮ ਭਗਤ ਨਹਿ ਕੀਨੀ। ਮੁਕਤ ਪੰਥ, ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ, ਨਾ ਹਰ ਭਜਿਓ, ਨਾ ਗੁਰ ਜਨ ਸੇਵਿਓ, ਨਾ ਉਪਜਿਓ ਕੁਛ ਗਿਆਨਾ। ਨਾ ਉਪਜਿਓ ਕੁਛ ਗਿਆਨਾ। ਘਟ ਹੀ ਮਹਿ ਨਿਰੰਜਨ ਤੇਰੈ, ਤੈਂ ਖੋਜਤ ਉਦਿਆਨਾ। ਬਹੁਤ ਜਨਮ ਪਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਫਿਰ ਆਪਾਂ ਰਲ ਮਿਲ ਕੇ ਮਾਲਕ ਦੀਆਂ ਵਡਿਆਈਆਂ ਕਰੀਏ। ਨਾਲ ਹੀ ਫਿਰ ਆਪਾਂ ਆਪਣਾ ਵੀ ਜੀਵਨ ਸਫਲ ਕਰ ਲਈਏ, ਕੋਸ਼ਿਸ਼ ਕਰੀਏ ਕਿ ਮੇਰਾ ਮਾਲਕ ਸਾਡੇ ਤੇ ਵੀ ਕਿਰਪਾ ਕਰ ਦੇ, ਸਾਡੇ ਤੇ ਵੀ ਕਿਰਪਾ ਕਰ ਦੇ।
ਤਾਂ ਗੁਰੂ ਪਿਆਰਿਓ, ਫਿਰ ਕੋਸ਼ਿਸ਼, ਉਪਰਾਲਾ, ਉੱਦਮ, ਉੱਦਮ ਕਰੋ ਭਲਕੇ ਪ੍ਰਭਾਤੀ। ਉੱਦਮ ਕਰਨਾ ਜ਼ਰੂਰੀ ਹੈ ਗੁਰੂ ਪਿਆਰੇ, ਉੱਦਮ ਕਰਨਾ। ਜਿੰਨਾ ਚਿਰ ਅਸੀਂ ਉੱਦਮ ਨਹੀਂ ਕਰਦੇ ਗੁਰੂ ਪਿਆਰਿਓ, ਉਪਰਾਲਾ ਨਹੀਂ ਕਰਦੇ, ਤਾਂ ਅਸੀਂ ਆਪਣਾ ਇਸ ਜੋ ਕੀਮਤੀ ਵਕਤ ਜੀਵਨ ਹੈ, ਇਹਨੂੰ ਹਾਰ ਜਾਂਗੇ। ਇਹ ਕੀਮਤੀ ਸਵਾਸਾਂ ਨੂੰ ਬੇਕਾਰ ਖਤਮ ਕਰ ਜਾਂਗੇ ਅਸੀਂ, ਕਰਕੇ ਅਸੀਂ ਆਪਣਾ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕੌਡੀਆਂ ਦੇ ਭਾਅ ਅਸੀਂ ਇਸ ਮਨੁੱਖਤਾ ਜਨਮ ਨੂੰ ਗਵਾ ਲਾਂਗੇ, ਜੇ ਅਸੀਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਕਹਿ ਰਹੇ ਹੈ, ਜੇ ਉਹਨਾਂ ਨੂੰ ਅਸੀਂ ਨਾ ਕੋਸ਼ਿਸ਼ ਕੀਤੀ ਗੁਰੂ ਪਿਆਰਿਓ ਮੰਨਣ ਦੀ, ਸਮਝਣ ਦੀ, ਮੰਨਣ ਦੀ ਨਾ ਕੋਸ਼ਿਸ਼ ਕੀਤੀ, ਤਾਂ ਗੁਰੂ ਪਿਆਰਿਓ ਫਿਰ ਆਪਾਂ ਇਸ ਬਾਜੀ ਨੂੰ ਹਾਰ ਜਾਂਗੇ, ਹਾਰ ਜਾਂਗੇ, ਕਿਉਂਕਿ ਬਹੁਤ ਕੀਮਤੀ ਵਕਤ ਹੈ, ਬਹੁਤ ਕੀਮਤੀ ਸਮਾਂ ਹੈ। ਕਿ ਸਾਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਗੁਰੂ ਪਿਆਰਿਓ ਕਿ ਗੁਰੂ ਸਾਹਿਬ ਕੀ ਕਹਿ ਰਹੇ ਨੇ, ਉਹ ਗਾਥਾ ਸਾਨੂੰ ਸਮਝਣੀ ਚਾਹੀਦੀ ਹੈ। ਤਾਂ ਗੁਰੂ ਪਿਆਰੇ, ਆਓ ਫਿਰ ਆਪਾਂ ਅੱਗੇ ਗੁਰਬਾਣੀ ਨੂੰ ਪੜ੍ਹ ਕੇ ਸਮਝਣ ਦੀ ਕੋਸ਼ਿਸ਼ ਕਰੀਏ। ਮੇਰਾ ਮਾਲਕ ਕਿਰਪਾ ਕਰੇ। ਉਸ ਤੋਂ ਉਪਰੰਤ ਆਪਾਂ ਫਤਿਹ ਦੀ ਸਾਂਝ ਕਰੀਏ, ਗੁਰੂ ਤੋਂ ਆਗਿਆ ਲਈਏ। ਦੋਨੇ ਹੱਥ ਜੋੜ ਕੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਪਿਆਰਿਓ ਆਪਾਂ ਇੱਕ ਸੋਰਠ ਮਹੱਲਾ ਨੌਵਾਂ, ਨੌਵੇਂ ਪਾਤਸ਼ਾਹ ਜੀ ਦਾ ਸ਼ਬਦ ਲਵਾਂਗੇ, ਇੱਕ ਪਾਸੇ ਮਾਰੂ ਭਗਤ ਕਬੀਰ ਜੀ। ਹੁਣ ਦੋਨਾਂ ਸ਼ਬਦਾਂ ਦੀ ਆਪਾਂ ਪੱਖ ਲਵਾਂਗੇ ਕਿ ਸਾਨੂੰ ਕਿਸ ਤਰ੍ਹਾਂ ਸਮਝਾ ਰਹੇ ਨੇ ਗੁਰੂ ਸਾਹਿਬ। ਜਿਸ ਤਰ੍ਹਾਂ ਆਪਾਂ ਸਤਿਕਾਰ ਵਜੋਂ ਆਪਾਂ ਬਾਣੀ ਪੜ੍ਹੀ ਹੈ, ਮਨ ਰੇ ਕੌਣ ਕੁਮਤਿ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹੀਂ ਕੀਨੀ।
ਦੂਜੇ ਪਾਸੇ ਭਗਤ ਕਬੀਰ ਜੀ ਕਹਿ ਰਹੇ ਨੇ ਕਿ ਪੰਡੀਆ ਕਵਨ ਕੁਮਤ ਤੈਂ ਲਾਗੇ, ਪੰਡੀਆ ਕਵਨ ਕੁਮਤ ਤੁਮ ਲਾਗੇ। ਦੇਖੋ, ਦੋਨਾਂ 'ਚ ਗੁਰੂ ਪਿਆਰੇ ਦੋਨੇ ਹੀ ਨੌਵੇਂ ਪਾਤਸ਼ਾਹ ਜੀ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਿਚਾਰ ਕਰ ਰਹੇ ਨੇ, ਦੱਸ ਰਹੇ ਨੇ, ਆਪਾਂ ਨੂੰ ਸਮਝਾ ਰਹੇ ਨੇ। ਭਗਤ ਕਬੀਰ ਜੀ ਵੀ ਕਹਿ ਰਹੇ ਨੇ ਕਿ ਇੱਕ ਪਾਸੇ ਗੁਰੂ ਸਾਹਿਬ ਕਹਿ ਰਹੇ ਨੇ ਕਿ ਤੂੰ ਕਿਹੜੀ ਭੈੜੀ ਮੱਤ ਲੈ ਲਈ, ਕਿਹੜੀ ਸਿੱਖਿਆ ਲੈ ਲਈ ਇਹ। ਕਿਹਨੂੰ ਕਹਿ ਰਹੇ ਨੇ? ਮਨ ਨੂੰ। ਹੇ ਮਨ, ਤੂੰ ਕਿਹੜੀ ਭੈੜੀ ਮੱਤ, ਕਿਹੜੀ ਸਿੱਖਿਆ ਲੈ ਲਈ ਇਹ? ਤੂੰ ਆਪਣੇ ਸਿਰਫ ਜੋ ਨਿੰਦਿਆ ਦੇ ਵਿੱਚ ਸਾਰਾ ਜੀਵਨ ਬਤੀਤ ਕਰ ਰਿਹਾ ਹੈ ਔਰ ਤੂੰ ਪਰਾਈ ਇਸਤਰੀ, ਪਰਾਈ ਨਿੰਦਾ ਰਸ ਦੇ ਵਿੱਚ ਤੂੰ ਮਸਤ ਰਹਿੰਦਾ ਹੈ ਸਾਰਾ ਦਿਨ। ਨਿੰਦਿਆ, ਚੁਗਲੀ, ਵੈਰ ਵਿਰੋਧ ਸੰਸਾਰ ਦੇ ਵਿੱਚ ਗੁਰੂ ਪਿਆਰੇ ਇਹੀ ਕੰਮ ਆ ਨਾ ਅੱਜ। ਜੋ ਕਾਲ ਜੋ ਸਿਖਰਾਂ ਤੇ ਜਾ ਰਿਹਾ ਹੈ ਤੇ ਇਹਦੇ ਵਿੱਚ ਇਹੀ ਤਾਂ ਹੋ ਰਿਹਾ ਹੈ। ਆਪਾਂ ਜ਼ਿਆਦਾਤਰ ਇਹੀ ਦੇਖ ਰਹੇ ਨੇ ਕਿ ਆਹੀ ਭੱਜ ਦੌੜ ਲੱਗੀ ਹੈ ਸੰਸਾਰ ਦੀ, ਇੱਕ ਦੂਜੇ ਨੂੰ ਨਿੰਦਿਆ ਕਰਨੀ, ਨੀਚਾ ਦਿਖਾਉਣਾ, ਵੈਰ ਵਿਰੋਧ ਕਰਨਾ, ਈਰਖਾ ਔਰ ਪਰਾਏ ਤਨ ਤੱਕਣੇ। ਤਾਂ ਇਹ ਨੌਵੇਂ ਪਾਤਸ਼ਾਹ ਆਪਾਂ ਨੂੰ ਕਹਿ ਰਹੇ ਨੇ ਕਿ ਭਾਈ ਤੂੰ ਇਹ ਕਿਹੜੀ ਭੈੜੀ ਮੱਤ ਲੈ ਲਈ ਹੈ, ਕਿੱਥੋਂ ਮੱਤ ਲੈਤੀ ਹੈ? ਇਹ ਤਾਂ ਤੈਨੂੰ ਮੈਂ ਸਿੱਖਿਆ ਦਿੱਤੀ ਨਹੀਂ ਹੈ। ਇਹ ਤਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੋਈ ਸਿੱਖਿਆ ਹੈ ਹੀ ਨਹੀਂ ਹੈ ਕਿ ਤੂੰ ਆਹ ਕੰਮ ਕਰ। ਹਾਂ, ਇਹ ਸਾਨੂੰ ਜ਼ਰੂਰ ਦੱਸਿਆ ਜਾਂਦਾ ਹੈ ਕਿ ਜਿਸ ਤਰ੍ਹਾਂ ਭਗਤ ਕਬੀਰ ਜੀ ਕਹਿ ਰਹੇ ਨੇ ਕਿ ਇਹ ਕੀ ਕਹਿ ਰਹੇ ਨੇ ਕਿ ਹੇ ਪਾਂਡੇ, ਹੇ ਪੰਡਤ, ਤੁਸੀਂ ਲੋਕ ਕਿਹੜੀ ਕੁਮੱਤ ਤੇ ਲੱਗੇ, ਕਿਹੜੀ ਮੱਤ ਲੈ ਕੇ ਤੁਰੇ ਫਿਰਦੇ ਹੋ? ਕਿੱਥੋਂ ਮੱਤ ਲੈਤੀ ਹੈ ਭਾਈ? ਕਿੱਥੋਂ ਲੈਤੀ ਹੈ ਮੱਤ ਇਹ? ਗੁਰਬਾਣੀ, ਕੋਈ ਵੀ ਵੇਦ ਸ਼ਾਸਤਰ, ਕੋਈ ਵੀ ਧਾਰਮਿਕ ਗ੍ਰੰਥ ਨੇ, ਉਹਨਾਂ ਵਿੱਚ ਤਾਂ ਕੁਛ ਲਿਖਿਆ ਨਹੀਂ ਇਹ। ਫਿਰ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਜਿਹੜੇ ਰਸਤੇ ਤੇ ਤੈਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਚਲਾ ਰਹੇ ਨੇ ਜਾਂ ਧਾਰਮਿਕ ਗ੍ਰੰਥ ਕਿਸੇ ਵੀ ਜਾਤ ਮਜ਼ਹਬ ਦੇ ਨੇ, ਉਹ ਚਲਾ ਰਹੇ ਨੇ ਜਾਂ ਉਹ ਦੱਸ ਰਹੇ ਨੇ, ਉਹਦੇ ਮੁਤਾਬਕ ਤੂੰ ਚੱਲਦਾ ਨਹੀਂ ਹੈ। ਉਹਦੇ ਮੁਤਾਬਕ ਗੁਰੂ ਪਿਆਰਿਓ ਅਸੀਂ ਚੱਲਦੇ ਨਹੀਂ ਹੈ। ਜਿੱਥੇ ਨੌਵੇਂ ਪਾਤਸ਼ਾਹ ਕਹਿ ਰਹੇ ਨੇ, ਮੁਕਤ ਪੰਥ ਜਾਣਿਓ ਤੈ ਨਾਹਿਨ। ਕੀ ਕਹਿ ਰਹੇ ਨੇ ਕਿ ਭਾਈ ਤੂੰ ਵਿਕਾਰਾਂ ਤੋਂ ਖਲਾਸੀ ਪਾਉਣ ਦਾ ਰਸਤਾ ਅਜੇ ਤੱਕ ਨਹੀਂ ਲੱਭਿਆ, ਸਿਰਫ ਤੂੰ ਧਨ ਇਕੱਠਾ ਕਰਨ ਤੇ ਹੀ ਜ਼ੋਰ ਦਿੱਤਾ ਹੈ।
ਧਨ ਇਕੱਠਾ ਕਰਨ ਤੇ ਹੀ ਤੂੰ ਲੱਗਿਆ ਹੋਇਆ ਹੈ, ਭੱਜ ਦੌੜ ਲੱਗੀ ਹੈ, ਪਰ ਤੈਂ ਕੁਛ ਪੰਥ, ਪਥ ਦਾ ਮਤਲਬ ਰਸਤਾ, ਤੈਂ ਇਹ ਉਹ ਰਸਤਾ ਕਿਉਂ ਨਹੀਂ ਫੜਿਆ? ਤੈਂ ਤਾਂ ਗਲਤ ਰਸਤਾ ਫੜ ਲਿਆ ਭਾਈ, ਤੂੰ ਡੁੱਬ ਜਾਏਂਗਾ। ਇੱਥੇ ਡੁੱਬਣ ਦੀ ਵੀ ਗੱਲ ਕਰ ਰਹੇ ਹੈ। ਇੱਕ ਪਾਸੇ ਭਗਤ ਕਬੀਰ ਜੀ ਕਹਿ ਰਹੇ ਨੇ ਕਿ ਬੁੱਢੋਗੇ ਪਰਵਾਰ ਸਕਲ ਜੋ ਰਾਮ ਨ ਜਪੋ ਅਭਾਗੇ। ਬੁੱਢੋਗੇ, ਹਾਹੇ ਦੇ ਪੈੜ ਚ ਔਂਕਰ ਆ, ਗੱਗੇ ਨੂੰ ਲਾਵਾਂ ਨੇ। ਬੁੱਢੋਗੇ ਪਰਵਾਰ ਸਕਲ ਸਿਉ ਰਾਮ ਨ ਜਪੋ ਅਭਾਗੇ। ਹੇ ਭਲਿਆ, ਹੇ ਮੰਦਭਾਗੀ ਲੋਗੋ, ਤੁਸੀਂ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦਾ ਨਾਮ ਤੋਂ ਸਿਮਰਦੇ ਨਹੀਂ ਹੈ। ਜੇ ਨਾਮ ਨਹੀਂ ਸਿਮਰਿਆ ਤਾਂ ਸਾਰੇ ਪਰਿਵਾਰ ਸਮੇਤ ਤੂੰ ਸਮੁੰਦਰ, ਸੰਸਾਰ ਸਮੁੰਦਰ ਦੇ ਵਿੱਚ ਡੁੱਬ ਜਾਓਗੇ, ਨਹੀਂ ਪਾਰ ਹੋ ਪਾਓਗੇ। 84 ਲੱਖ ਦੇ ਗੇੜ ਦੇ ਚੱਕਰ 'ਚ ਪੈ ਜਾਓਗੇ। 84 ਲੱਖ ਦੇ ਗੇੜ ਦੇ ਚੱਕਰ 'ਚ ਪੈ ਜਾਓਗੇ। ਭਾਈ, ਤੁਸੀਂ ਰਾਮ ਦੀ ਬੰਦਗੀ ਕਰੋ, ਉਸ ਰਾਮ ਨੂੰ ਸਿਮਰੋ। ਇਹ ਇੱਕ ਪਾਸੇ ਭਗਤ ਕਬੀਰ ਜੀ ਬੜੇ ਵਿਸਤਾਰ ਨਾਲ ਆਪਾਂ ਨੂੰ ਸਮਝਾ ਰਹੇ ਨੇ ਗੁਰੂ ਪਿਆਰਿਓ। ਭਗਤ ਕਬੀਰ ਜੀ ਕਹਿ ਰਹੇ ਨੇ ਕਿ ਹੇ ਪਾਂਡੇ, ਹੇ ਪੰਡਤ, ਤੂੰ ਮੇਰੀ ਗੱਲ ਸੁਣ। ਤੂੰ ਮਾਨ ਕਰਦਾ ਹੈ ਕਾਹਦਾ? ਕਿ ਤੂੰ ਵੇਦ ਆਦਿਕ ਧਰਮ ਪੁਸਤਕਾਂ ਪੜ੍ਹਦਾ ਹੈ। ਵੇਦ ਕੱਤੇ ਜੋ ਵੀ ਗ੍ਰੰਥ ਨੇ, ਧਾਰਮਿਕ ਗ੍ਰੰਥ ਨੇ, ਉਹਨਾਂ ਨੂੰ ਤੂੰ ਪੜ੍ਹਦਾ ਹੈ। ਪਰ ਵੇਦ ਪੁਰਾਣ ਪੜ੍ਹਨ ਦਾ ਕੋਈ ਵੀ ਲਾਭ ਤੈਨੂੰ ਨਹੀਂ ਹੋਣਾ, ਕੋਈ ਵੀ ਲਾਭ ਨਹੀਂ ਹੋਣਾ। ਜੇ ਇੱਥੇ ਵੀ ਗੁਰੂ ਪਿਆਰਿਓ ਗੁਰਬਾਣੀ ਆਪਾਂ ਨੂੰ ਸਮਝਾ ਰਹੀ, ਜੇ ਤੂੰ ਨਾਮ ਦੀ ਸੋਝੀ ਨਹੀਂ ਲੈਤੀ, ਜੇ ਨਾਮ ਤੱਕ ਤੂੰ ਸੋਝੀ ਲੈ ਕੇ ਨਹੀਂ ਪਹੁੰਚਿਆ ਕਿ ਨਾਮ ਕੀ ਹੈ, ਨਾਮ ਕਿੱਥੋਂ ਮਿਲੂਗਾ, ਫੇਰ ਤੇਰਾ ਖਾਲੀ ਪੜ੍ਹਿਆ ਕੋਈ ਲਾਭ ਨਹੀਂ ਹੋਣਾ ਤੈਨੂੰ। ਇਹ ਆਪਣੇ ਤੇ ਵੀ ਲਾਗੂ, ਖਾਲੀ ਪੰਡਤ ਦੀ ਗੱਲ ਨਹੀਂ ਹੈ। ਪੰਡਤ ਦਾ ਮਤਲਬ ਇਹ ਹੈ ਗੁਰੂ ਪਿਆਰਿਓ ਕਿ ਜੋ ਵੀ ਧਰਮ ਦੇ ਰਸਤੇ ਤੇ ਚੱਲਦਾ ਹੈ, ਜੋ ਧਰਮ ਦੇ ਰਸਤੇ ਤੇ ਚੱਲ ਕੇ ਆਪਣੇ ਆਪ ਨੂੰ ਵਿਖਾਵਾ ਕਰਦਾ ਹੈ, ਚਾਹੇ ਉਹ ਮੌਲਵੀ ਹੈ, ਚਾਹੇ ਉਹ ਗ੍ਰੰਥੀ ਹੈ, ਜਾਂ ਕੋਈ ਪੰਡਤ ਹੈ, ਜਾਂ ਕੋਈ ਈਸਾਈ ਧਰਮ ਦੇ ਵਿੱਚ ਜੋ ਵੀ ਹੈ ਆਗੂ ਹੈ, ਖਾਲੀ ਪੜ੍ਹ ਪੜ੍ਹ ਕੇ ਹੀ ਦੁਨੀਆ ਨੂੰ ਧੋਖਾ ਦੇਣਾ, ਦੁਨੀਆ ਨੂੰ ਧੋਖਾ ਦੇਣਾ। ਗੁਰਬਾਣੀ ਕੁਛ, ਗ੍ਰੰਥ ਕੁਛ ਹੋਰ ਕਹਿ ਰਹੇ ਨੇ, ਸਮਝਾਉਣਾ ਕੁਛ ਹੋਰ ਹੈ।
ਉਹਨਾਂ ਨੂੰ ਇਹ ਭਗਤ ਕਬੀਰ ਜੀ ਕਹਿ ਰਹੇ ਨੇ ਕਿ ਤੈਨੂੰ ਇਸ ਤਰ੍ਹਾਂ ਪੜ੍ਹਿਆ ਦਾ ਤੇਰਾ ਕੋਈ ਲਾਭ ਨਹੀਂ ਹੋਣਾ। ਇਹ ਤਾਂ ਸਿਰਫ ਇੱਥੋਂ ਤੱਕ ਵੀ ਭਗਤ ਕਬੀਰ ਜੀ ਕਹਿ ਰਹੇ ਨੇ ਕਿ ਤੂੰ ਆਪਣੇ ਦਿਮਾਗ ਤੇ ਲੋਡ ਪਾ ਰਿਹਾ, ਬੋਝ ਪਾ ਰਿਹਾ ਤੂੰ ਆਪਣੇ ਦਿਮਾਗ ਤੇ, ਆਪਣੇ ਦਿਮਾਗ ਤੇ ਤੂੰ ਬੋਝ ਪਾਇਆ ਹੋਇਆ ਹੈ। ਜਿਸ ਤਰ੍ਹਾਂ ਕਿ ਖੋਤੇ ਤੇ ਆਪਾਂ ਕੋਈ ਭਾਰ ਲੱਦ ਦਈਏ, ਉਹ ਬੋਝ ਹੀ ਹੈ। ਇਸ ਤਰ੍ਹਾਂ ਤੂੰ ਭਾਰ ਚੱਕੀ ਫਿਰਦਾ ਹੈ, ਭਾਰ ਚੱਕੀ ਫਿਰਦਾ ਹੈ। ਫਿਰ ਤੂੰ ਜਿਹੜਾ ਕੰਮ ਕਰਨਾ ਹੈ, ਜੋ ਗੁਰੂ ਸਾਹਿਬ ਕਹਿੰਦੇ ਨੇ, ਉਹ ਤੂੰ ਕਰਦਾ ਨਹੀਂ ਹੈ। ਗੁਰੂ ਸਾਹਿਬ ਕਹਿ ਰਹੇ ਨੇ, ਰਾਮ ਨਾਮ ਕੀ ਗਤ ਨਹੀਂ ਜਾਣੀ, ਕੈਸੇ ਉਤਰਸ ਪਾਰਾ। ਭਲਿਆ, ਤੂੰ ਉਸ ਰਾਮ, ਚਲੋ ਤੂੰ ਹਿੰਦੂ ਮਤ ਦੇ ਅਨੁਸਾਰ ਤੂੰ ਰਾਮ ਜੀ ਦੀ ਕਥਾ ਸੁਣ ਲੈ, ਉਹ ਵੀ ਇਹੀ ਕਹਿਣਗੇ, ਉਹ ਵੀ ਇਹੀ ਸਮਝਾ ਰਹੇ ਨੇ ਕਿ ਨਹੀਂ ਭਾਈ, ਰਾਮ ਨਾਮ ਕੀ ਗਤ ਨਹੀਂ ਕੀਨੀ, ਕੈਸੇ ਉਤਰਸ ਪਾਰਾ। ਤੂੰ ਕਿਵੇਂ ਪਾਰ ਹੋਏਗਾ, ਕਿਵੇਂ ਲੰਘੇਗਾ ਇਸ ਭੌਜਲ ਨੂੰ, ਕਿਵੇਂ ਪਾਰ ਕਰੇਗਾ? ਤੂੰ ਸੰਸਾਰ ਸਮੁੰਦਰ ਆ ਜਿਹਦਾ ਕੋਈ ਉਰਲਾ ਬੰਨਾ ਨਾ ਪਰਲਾ ਬੰਨਾ ਦਿਖਾਈ ਦਿੰਦਾ ਹੈ, ਇਸ ਸਮੁੰਦਰ ਨੂੰ ਤੂੰ ਕਿਵੇਂ ਪਾਰ ਲੰਘੇਗਾ? ਇਹ ਤਾਂ ਤੈਂ ਸਮਝ ਲੈਤੀ ਨਹੀਂ ਹੈ, ਪਰਮਾਤਮਾ ਦਾ ਨਾਮ ਸਿਮਰਿਆ ਨਹੀਂ ਹੈ, ਤਾਂ ਫਿਰ ਭਲਿਆ ਤੂੰ ਆਪਣਾ ਇਹ ਜਨਮ ਬਿਰਥਾ ਗਵਾ ਲੇਗਾ, ਜਨਮ ਤੂੰ ਆਪਣਾ ਬਿਰਥਾ ਗਵਾ ਲੇਗਾ। ਸਵਾਸ ਜਿਹੜੇ ਨੇ ਇਹ ਕੀਮਤੀ ਤੇਰੇ ਬਿਰਥੇ ਜਾਣਗੇ। ਇਸੇ ਕਰਕੇ ਗੁਰੂ ਪਿਆਰਿਓ, ਆਪਾਂ ਨੂੰ ਗੁਰਬਾਣੀ ਸਮਝਾ ਰਹੀ ਹੈ ਕਿ ਨਹੀਂ ਭਾਈ, ਤੂੰ ਇਹ ਮੱਤ ਨਾ ਲੈ, ਤੂੰ ਚੰਗੀ ਮੱਤ ਲੈ, ਗੁਰ ਕੀ ਮੱਤ ਤੂੰ ਲੈ ਇਆਣੇ। ਹੇ ਕਮਲੇ, ਹੇ ਮਨਾ, ਤੂੰ ਗੁਰੂ ਦੀ ਮੱਤ ਲੈ, ਗੁਰ ਕੀ ਮੱਤ ਤੂੰ ਲੈ ਇਆਣੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਹੁਣ ਭਗਤ ਕਬੀਰ ਜੀ ਆਪਾਂ ਨੂੰ ਸਮਝਾ ਰਹੇ ਨੇ ਕਿ ਤੂੰ ਜੇ ਭਗਤ ਕਬੀਰ ਜੀ ਜੋ ਕਹਿ ਰਹੇ ਨੇ, ਉਹਨਾਂ ਦੇ ਤੱਤ ਕੱਢੇ ਨੇ, ਉਹਨਾਂ ਦੇ ਮੁਖ ਤੋਂ ਉਚਾਰੀ ਹੋਈ ਜੋ ਬਾਣੀ ਹੈ, ਜੋ ਸ਼ਬਦ ਨੇ, ਉਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ। ਪੰਜਵੇਂ ਪਾਤਸ਼ਾਹ ਨੇ ਉਹਨਾਂ ਨੂੰ ਦਰਜ ਕੀਤਾ ਹੈ। ਤਾਂ ਗੁਰੂ ਪਿਆਰੇ, ਜਦੋਂ ਪੰਜਵੇਂ ਪਾਤਸ਼ਾਹ ਜੀ ਨੇ ਉਹਨਾਂ ਦੀ ਗੱਲ ਮੰਨ ਲਈ, ਜਦੋਂ ਉਹਨਾਂ ਨੇ ਗੱਲ ਮੰਨ ਕੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਨੂੰ ਬਿਠਾਤਾ, ਤੇ ਅਸੀਂ ਕਿਉਂ ਨਹੀਂ ਮੰਨਦੇ ਉਹਨਾਂ ਦੀ ਗੱਲ ਨੂੰ? ਫਿਰ ਅਸੀਂ ਪੜ੍ਹ ਕੇ ਕਿਉਂ ਅੱਗੇ ਨਿਕਲ ਜਾਂਦੇ ਹਾਂ? ਇਸੇ ਕਰਕੇ ਨਹੀਂ ਗੁਰੂ ਪਿਆਰਿਓ, ਆਪਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਕਹਿ ਰਿਹਾ ਹੈ, ਉਹਨਾਂ ਦੀ ਗੱਲ ਨੂੰ ਮੰਨਣਾ ਹੈ। ਸਾਨੂੰ ਕੀ ਕਹਿ ਰਹੇ ਨੇ ਭਗਤ ਜੀ, ਆਪਾਂ ਉਹਨਾਂ ਦੀ ਗੱਲ ਨੂੰ ਮੰਨਣਾ ਹੈ। ਹੁਣ ਇੱਥੇ ਭਗਤ ਜੀ ਇੱਕ ਪਾਸੇ ਕਹਿ ਰਹੇ ਨੇ ਕਿ ਆਪਸ ਕੋ ਮਨ ਵਰ ਕਰ ਥਾਪੋ।
ਕਾ ਕੋ ਕਹੋ ਕਸਾਈ। ਆਹ ਇੱਥੇ ਆਪਾਂ ਹੁਣ ਆ ਜਾਈਏ, ਹੁਣ ਸਾਰਾ ਹੁਣ ਆਪਾਂ ਆਪਣਾ ਧਿਆਨ ਲੈ ਜਾਈਏ ਭਗਤ ਸਧਨਾ ਜੀ ਤਰਫ। ਭਗਤ ਸਧਨਾ ਜੀ ਉਹ ਕੀ ਸੀਗੇ? ਉਹਨਾਂ ਨੂੰ ਦੁਨੀਆ ਕਸਾਈ ਕਹਿੰਦੀ ਸੀ। ਉਹ ਬੱਕਰੇ ਲਿਆ ਕੇ ਵੱਢਦਾ ਸੀ ਔਰ ਉਹ ਜੋ ਬੱਕਰੇ ਦਾ ਮਾਸ ਵੇਚ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਇੱਥੇ ਭਗਤ ਕਬੀਰ ਜੀ ਉਹਨੂੰ ਬੁਰਾ ਨਹੀਂ ਕਹਿ ਰਹੇ, ਇਹ ਨਹੀਂ ਕਹਿ ਰਹੇ ਕਿ ਉਹ ਬੁਰਾ ਸੀ, ਉਹਨੂੰ ਗ੍ਰੰਥ ਸਾਹਿਬ 'ਚ ਕਿਉਂ ਬਿਠਾਤਾ, ਨਹੀਂ। ਇੱਥੇ ਕਹਿ ਰਹੇ ਨੇ ਕਿ ਆਪਸ ਕੋ ਮਨਵਰ ਕਰ ਥਾਪੋ, ਕਾ ਕੋ ਕਹੋ ਕਸਾਈ। ਹੁਣ ਇਹਦਾ ਨਿਚੋੜ ਇਹ ਹੈ ਗੁਰੂ ਪਿਆਰੇ, ਜੋ ਗੁਰੂ ਸਾਹਿਬ ਸਾਨੂੰ ਫਰਮਾਨ ਕਰ ਰਹੇ ਨੇ ਕਿ ਭਾਈ ਜਿਹੜੇ ਜੀਵ, ਜਿਹੜੇ ਜਾਂ ਕਿਸੇ ਜੀਵ ਦੀ ਹੱਤਿਆ ਕਰਨ ਵਾਲੇ ਜਾਂ ਉਹਨੂੰ ਵੱਢ ਕੇ ਮਾਸ ਵੇਚਦੇ ਨੇ, ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ, ਉਹਨੂੰ ਬੁਰਾ ਨਹੀਂ ਕਿਹਾ, ਉਹਨੂੰ ਇਹ ਨਹੀਂ ਕਿਹਾ ਕਿ ਤੂੰ ਕਸਾਈ ਆ। ਕਸਾਈ ਉਹਨੂੰ ਨਹੀਂ ਕਿਹਾ ਗੁਰੂ ਪਿਆਰਿਓ, ਕਿਉਂ? ਉਹ ਇੱਕ ਉਹਦਾ ਧੰਦਾ ਹੈ, ਉਹਦਾ ਕੋਈ ਹੋਰ ਜ਼ਰੀਆ ਨਹੀਂ ਕੋਈ। ਉਹ ਬੱਕਰੇ ਜਾਂ ਕੋਈ ਵੀ ਜੀਵ ਨੂੰ ਵੱਢ ਕੇ ਮਾਸ ਵੇਚਦਾ ਹੈ। ਪਰ ਗੁਰੂ ਸਾਹਿਬ ਕਹਿ ਰਹੇ ਨੇ, ਇਹ ਉਹਨਾਂ ਲੋਕਾਂ ਨੂੰ ਸਮਝਾ ਰਹੇ ਨੇ ਕਿ ਭਾਈ ਤੂੰ ਉਹਨਾਂ ਨੂੰ ਬੁਰਾ ਕਹਿਣਾ ਹੈ, ਤੂੰ ਜਿਹੜੇ ਮਾਸ ਵੇਚਦੇ ਨੇ, ਆਪ ਵੇਚ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ, ਉਹਨਾਂ ਨੂੰ ਤੂੰ ਬੁਰਾ ਕਹਿਣਾ ਹੈ, ਔਰ ਤੂੰ ਆਪਣੇ ਆਪ 'ਚ ਦੇਖਦਾ ਨਹੀਂ, ਆਪਣੇ ਅੰਦਰ ਝਾਤੀ ਨਹੀਂ ਮਾਰਦਾ, ਆਪਣੇ ਅੰਦਰ ਝਾਤੀ ਨਹੀਂ ਮਾਰਦਾ। ਜਿਸ ਤਰ੍ਹਾਂ ਭਗਤ ਸਧਨਾ ਜੀ, ਉਹ ਵੀ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ, ਪਰ ਜਦੋਂ ਮਾਲਕ ਦੀ ਕਿਰਪਾ ਹੋ ਗਈ, ਮਾਲਕ ਨੇ ਉਹਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਤਾ, ਉਹਨੇ ਛੱਡਤਾ, ਉਹ ਮਾਲਕ ਦੇ ਭਰੋਸੇ ਹੋ ਗਿਆ। ਪਰ ਜਦੋਂ ਤੱਕ ਉਹਨਾਂ ਨੂੰ ਮੱਤ ਨਹੀਂ ਸੀ, ਉਹ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ। ਉਹਨਾਂ ਲੋਕਾਂ ਨੂੰ ਤਾਂ ਅਸੀਂ ਕਸਾਈ ਕਹਿੰਦੇ ਹਾਂ, ਪਰ ਜਿਹੜੇ ਮਨ ਦੇ ਅੰਧੇ, ਆਪ ਨਾ ਬੂਝੋ ਕਾਹੇ ਬੁਝਾਵੋ ਭਾਈ। ਜਿਹੜੇ ਮੱਤ ਦੇ ਰਹੇ ਨੇ ਕਿ ਭਾਈ ਉਹ ਤਾਂ ਇੱਕ ਕਸਾਈ ਸੀਗਾ, ਉਹ ਤਾਂ ਕਸਾਈ ਆ, ਬੱਕਰੇ ਵੱਢਦਾ, ਪਰ ਆਪ ਕੀ ਕਰਦੇ ਨੇ, ਉਹਨਾਂ ਬਾਰੇ ਵੀ ਸੁਣੋ, ਉਹਨਾਂ ਬਾਰੇ ਵੀ ਸੁਣੋ। ਉਹ ਕਹਿ ਰਹੇ ਨੇ ਕਿ ਭਾਈ ਇੱਕ ਜਿਹੜਾ ਆਪਾਂ ਦੇਖਦੇ ਹਾਂ ਨਾ, ਕਈ ਧਰਮਾਂ ਦੇ ਵਿੱਚ ਬਲੀ ਦਿੰਦੇ ਨੇ, ਬਲੀ, ਕਿਸੇ ਵੀ ਜੀਵ ਦੀ ਬਲੀ ਦਿੰਦੇ ਨੇ, ਬਹੁਤ ਸਾਰੇ ਧਰਮਾਂ ਦੇ ਵਿੱਚ।
ਉਹ ਵੀ ਤਾਂ ਜੀਵ ਹੱਤਿਆ ਕਰਦੇ ਨੇ। ਆਪ ਗੁਰੂ ਪਿਆਰਿਓ, ਉਹ ਜੀਵ ਹੱਤਿਆ ਕਰਕੇ ਉਹਨੂੰ ਇੱਕ ਧਰਮ ਦਾ ਕਰਮ ਸਮਝਦੇ ਨੇ ਕਿ ਧਰਮ ਦਾ ਕੰਮ ਆ ਇਹ, ਜੋ ਕਿ ਧਰਮ ਗ੍ਰੰਥ ਕੋਈ ਵੀ ਆਗਿਆ ਨਹੀਂ ਦੇ ਰਿਹਾ ਕਿਤੇ ਕਿਸੇ ਜੀਵ ਦੀ ਹੱਤਿਆ ਕਰ, ਪਰ ਉਹ ਆਪ ਧਰਮ ਦਾ ਕਰਮ ਕਰ ਸਮਝਦੇ ਨੇ। ਜਿਹੜੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ, ਜਿਨ੍ਹਾਂ ਕੋਲ ਹੋਰ ਕੋਈ ਧੰਦਾ ਨਹੀਂ, ਉਹਨੂੰ ਕਸਾਈ ਸਮਝਦੇ ਨੇ। ਇਹੀ ਕਹਿ ਰਹੇ ਨੇ, ਗੁਰੂ ਸਾਹਿਬ ਕਹਿ ਰਹੇ ਨੇ ਕਿ ਮਨ ਕੇ ਅੰਧੇ ਆਪ ਨਾ ਬੂਝੋ, ਕਾਹੇ ਬੁਝਾਵੋ ਭਾਈ। ਦੂਜਿਆਂ ਨੂੰ ਮੱਤਾਂ ਦਿੰਦੇ ਹੋ ਫਿਰ। ਭਾਈ, ਜਿਹੜਾ ਇੱਕ ਪਰਿਵਾਰ ਦਾ ਗੁਜ਼ਾਰਾ ਕਰਦਾ ਸੀ, ਉਹ ਤਾਂ ਆਪਣੇ ਹਥਿਆਰ ਸਿੱਟ ਕੇ ਪਰਮਾਤਮਾ ਦੇ ਲੜ ਲੱਗ ਗਿਆ, ਪਰ ਤੁਸੀਂ ਤਾਂ ਅੱਜ ਤੱਕ ਨਹੀਂ ਲੱਗੇ। ਤੁਸੀਂ ਇਸ ਜੀਵ ਹੱਤਿਆ ਨੂੰ ਧਰਮ ਦਾ ਕੰਮ ਸਮਝਦੇ ਹੋ। ਨਹੀਂ ਭਾਈ, ਇਹ ਨਹੀਂ ਗੱਲ ਬਣਨੀ, ਇਹ ਅਸੀਂ ਹਾਰ ਜਾਂਗੇ ਬਾਜੀ ਨੂੰ ਗੁਰੂ ਪਿਆਰਿਓ। ਫਿਰ ਇੱਥੇ ਤੱਕ ਵੀ ਕਹਿ ਰਹੇ ਨੇ ਗੁਰੂ ਸਾਹਿਬ, ਮਾਇਆ ਕਾਰਨ ਵਿਦਿਆ ਵੇਚੇ ਜਨਮ ਅਬਿਰਥਾ ਜਾਈ। ਫਿਰ ਇਹ ਤਾਂ ਕੰਮ ਕਰਦੇ ਕਰਦੇ ਹੋ, ਦੂਜੇ ਪਾਸੇ ਤੁਸੀਂ ਉਸ ਰਾਮ ਨੂੰ ਵੀ ਵੇਚ ਰਹੇ ਹੋ, ਉਸ ਵਾਹਿਗੁਰੂ ਨੂੰ, ਅੱਲਾ ਨੂੰ ਵੇਚ ਰਹੇ ਹੋ, ਉਹ ਵੀ ਤਾਂ ਵੇਚ ਰਹੇ ਹੋ, ਉਹ ਵੀ ਇੱਕ ਹੱਤਿਆ ਦੇ ਬਰਾਬਰ ਹੈ ਗੁਰੂ ਪਿਆਰਿਓ। ਇਸ ਪੜ੍ਹੀ ਹੋਈ ਵਿੱਦਿਆ ਨੂੰ ਜੋ ਤੁਸੀਂ ਆਪਣੇ ਅੰਦਰ ਇਹਦਾ ਲਾਭ ਨਹੀਂ ਉਠਾਉਂਦੇ, ਇਹਨੂੰ ਪੜ੍ਹ ਕੇ ਤੁਸੀਂ ਇਹਨੂੰ ਸਮਝਦੇ ਨਹੀਂ ਹੈ, ਪਰ ਇਸ ਵਿੱਦਿਆ ਨੂੰ ਸਿਰਫ ਮਾਇਆ ਦੀ ਖਾਤਰ ਤੁਸੀਂ ਵੇਚ ਰਹੇ ਹੋ, ਮਾਇਆ ਦੀ ਖਾਤਰ ਵੇਚ ਰਹੇ ਹੋ। ਇਹ ਕਿਹੜਾ ਚੰਗਾ ਕੰਮ ਆ? ਗੁਰੂ ਪਿਆਰਿਓ, ਇਹ ਵਿਚਾਰਾਂ ਨੇ, ਵਿਚਾਰਾਂ ਬੜੀਆਂ ਲੰਮੀਆਂ ਨੇ। ਮੇਰਾ ਮਾਲਕ ਕਿਰਪਾ ਕਰੇ, ਸਿਰਫ ਆਪਾਂ ਇੰਨੀ ਕੁ ਮੱਤ ਲੈ ਲਈਏ ਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਭਲਿਆ ਅੰਤ ਸੰਗ, ਕੀ ਕਹਿ ਰਹੇ ਨੇ, ਦੁਨੀਆ ਦੇ ਪਦਾਰਥਾਂ ਵਿੱਚੋਂ ਕਿਸੇ ਨੇ ਵੀ ਤੇਰਾ ਆਖਰ ਵੇਲੇ ਸਾਥ ਨਹੀਂ ਦੇਣਾ। ਤੂੰ ਇਹ ਬੇਅਰਥ ਹੀ ਆਪਣੀ ਇਹ ਜ਼ਿੰਦਗੀ ਨੂੰ ਬਰਬਾਦ ਕਰ ਲੇਗਾ। ਮਾਇਆ ਦੇ ਮੋਹ ਦੇ ਵਿੱਚ ਜਕੜੀ ਰੱਖਿਆ ਤੂੰ ਇਸ ਜ਼ਿੰਦਗੀ ਨੂੰ, ਤੂੰ ਇਹ ਤੋਂ ਬਾਹਰ ਨਿਕਲ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਓ। ਕਹਿੰਦਾ ਹੈ, ਤੂੰ ਉਹਨੂੰ ਬਿਰਥਾ ਹੀ ਆਪਣੀ ਜ਼ਿੰਦਗੀ ਨੂੰ ਗਵਾ ਲੇਗਾ ਭਾਈ। ਨਾ ਹਰ ਭਜਿਓ, ਨਾ ਗੁਰ ਜਨ ਸੇਵਿਓ, ਨਾ ਉਪਜਿਓ ਕਿਛ ਗਿਆਨਾ। ਭਲਿਆ ਤੂੰ ਗਿਆਨ ਲੈ, ਗੁਰਬਾਣੀ ਪੜ੍ਹ, ਪੜ੍ਹ ਕੇ ਸਮਝਣ ਦੀ ਕੋਸ਼ਿਸ਼ ਕਰ ਤੇ ਉਸ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰ।
ਪਰਮਾਤਮਾ ਦੀ ਭਗਤੀ ਕਰ, ਗੁਰੂ ਦੀ ਸ਼ਰਨੀ ਪੈ। ਤੂੰ ਆਪਣੇ ਅੰਦਰ ਜੋ ਮਨ ਸੁੱਤਾ ਪਿਆ ਉਹਨੂੰ ਜਗਾ, ਉਹਨੂੰ ਜਗਾ। ਮਨ ਜਿਹੜਾ ਸੁੱਤਾ ਪਿਆ ਹੈ ਤੇ ਉਹਨੂੰ ਜਗਾ। ਮਾਇਆ ਤੋਂ ਨਿਰਲੇਪ ਹੋ, ਉਸ ਮਾਇਆ ਤੋਂ ਨਿਰਲੇਪ ਹੋ ਕੇ ਜੋ ਕਿ ਪ੍ਰਭੂ ਤੇਰੇ ਮਾਲਕ ਤੇਰੇ ਅੰਦਰ ਵਸ ਰਿਹਾ ਹੈ, ਮਾਲਕ ਤੇਰੇ ਅੰਦਰ ਵਸ ਰਿਹਾ ਹੈ, ਪਰ ਤੂੰ ਬਾਹਰ ਭੱਜ ਦੌੜ ਲਾਈ ਹੈ, ਬਾਹਰ ਤੂੰ ਭੈੜੀ ਮੱਤ ਲੈ ਕੇ ਤੁਰਿਆ ਫਿਰਦਾ ਹੈ। ਨਹੀਂ ਭਾਈ, ਇਹ ਵੀ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ। ਗੁਰੂ ਸਾਹਿਬ ਕਹਿ ਰਹੇ ਨੇ, ਘਟ ਹੀ ਮਾਹਿ ਨਿਰੰਜਨ ਤੇਰੇ, ਤੈ ਖੋਜਤ ਉਦਿਆਨਾ। ਤੂੰ ਅੰਦਰ ਖੋਜ, ਤੇਰੇ ਅੰਦਰ ਮਾਲਕ ਬੈਠਾ ਹੈ, ਭਲਿਆ ਤੇਰੇ ਅੰਦਰ ਉਹ ਵਾਹਿਗੁਰੂ ਬੈਠਾ ਹੈ, ਪਰ ਕਿਹੜੀ ਦੇਹੀ ਅੰਦਰ? ਆਪਾਂ ਕਹਿ ਤਾਂ ਦਿੰਦੇ ਹਾਂ, ਆਹ ਦੇਹੀ ਨੂੰ ਹੱਥ ਲਾ ਕੇ ਅੰਦਰ ਇੱਥੇ ਪਰਮਾਤਮਾ ਹੈ। ਨਹੀਂ ਗੁਰ ਪਿਆਰਿਓ, ਇਹ ਚਮੜੇ ਦੇ ਅੰਦਰ ਨਹੀਂ ਹੈ, ਹੈ ਅੰਦਰ ਹੀ ਹੈ। ਜਿਹੜੀ ਸਾਡੀ ਸੂਖਸ਼ਮ ਦੇਹੀ ਹੈ, ਉੱਥੇ ਆ ਮੇਰਾ ਮਾਲਕ। ਇੱਕ ਦੇਹੀ ਹੈ, ਇੱਕ ਵਿਦੇਹੀ ਹੈ, ਇੱਕ ਦਿਸਦੀ ਹੈ, ਇੱਕ ਦਿਸਦੀ ਨਹੀਂ ਹੈ। ਜਿਹੜੀ ਦਿਸਦੀ ਨਹੀਂ ਹੈ, ਫਿਰ ਉੱਥੇ ਮੇਰਾ ਮਾਲਕ ਬੈਠਾ ਹੈ, ਉਹਨੂੰ ਖੋਜ। ਉਹ ਖੋਜਣ ਦੀ ਗੱਲ ਕਰ ਰਿਹਾ। ਬਹੁਤ ਜਨਮ ਭਰਮਤ ਤੇ ਹਾਰਿਓ, ਅਸਥਿਰ ਮਤ ਨਹੀਂ ਪਾਈ। ਅਨੇਕਾਂ ਜਨਮਾਂ ਦੇ ਵਿੱਚ ਤੂੰ ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਬਹੁਤ ਬਹੁਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ। ਨਾਨਕ ਕਹਿਤ ਮਿਲਨ ਕੀ ਬਰੀਆ, ਸਿਮਰਤ ਕਾਹੇ ਨਹੀਂ। ਭਲਿਆ ਤੂੰ ਕਈ ਜਨਮ ਤੂੰ ਭਟਕ ਭਟਕ ਕੇ ਹੁਣ ਤੈਨੂੰ ਮਨੁੱਖਾ ਜਨਮ ਮਿਲਿਆ ਹੈ। ਇਹ ਨਾ ਹਾਰ ਜੀਂ ਕਿਤੇ, ਇਹ ਨਾ ਹਾਰ ਜੀਂ, ਦੁਬਾਰਾ ਨਹੀਂ ਮਿਲਣਾ, ਦੁਬਾਰਾ ਮੁਸ਼ਕਲ ਹੈ। ਦੁਬਾਰਾ 84 ਲੱਖ ਦਾ ਪੈਂਡਾ ਬੜਾ ਲੰਬਾ ਹੈ ਗੁਰੂ ਪਿਆਰਿਓ। 84 ਲੱਖ ਜੂਨੀਆਂ ਪੌੜੀਆਂ ਜਿਹੜੀਆਂ ਚੜ੍ਹ ਕੇ ਹੁਣ ਆਖਰੀ ਡੰਡੇ ਤੇ ਬੈਠੇ ਹਾਂ ਅਸੀਂ। ਹੁਣ ਤੂੰ ਇਸ ਕਹਾਣੀ ਨੂੰ ਸਮਝ ਲੈ, ਖੇਡ ਨੂੰ ਸਮਝ ਲੈ। ਤਾਂ ਗੁਰੂ ਪਿਆਰਿਓ, ਗੁਰੂ ਸਾਹਿਬ ਵੀ ਫਰਮਾਨ ਕਰਦੇ ਨੇ, ਮਾਨਸ ਦੇਹ ਪਾਈ ਪਦ ਹਰ ਭਜ। ਕਹਿੰਦਾ ਭਲਿਆ, ਹੇ ਭਾਈ, ਗੁਰੂ ਨੇ ਤਾਂ ਇਹ ਗੱਲ ਤੈਨੂੰ ਸਮਝਾਤੀ, ਸਮਝਾ ਕੇ ਭੇਜਤਾ ਤੈਨੂੰ, ਇਹ ਸਵਾਸ ਦੇ ਕੇ, ਦੇਹੀ ਦੇ ਕੇ ਭੇਜਤਾ ਕਿ ਜਾ ਭਾਈ, ਤੂੰ ਬੰਦਗੀ ਕਰ, ਤੂੰ ਵਪਾਰ ਕਰ, ਚੰਗਾ ਵਪਾਰ ਕਰ, ਚੰਗੀ ਖੱਟੀ ਖੱਟ ਕੇ ਆ, ਔਰ ਆਪਣਾ ਇਹ ਜੀਵਨ ਸਫਲ ਕਰ ਲੈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਤੈਨੂੰ ਇੱਥੇ ਸੰਸਾਰ ਤੋਂ ਭੇਜਣ ਤੋਂ ਪਹਿਲਾਂ ਸਭ ਕੁਝ ਸਮਝਾ ਕੇ ਭੇਜਤਾ, ਸਭ ਕੁਝ ਸਵਾਸ ਦਿੱਤੇ, ਨਾਲ ਤੈਨੂੰ ਸਮਝਾਇਆ ਹੈ, ਜਾ ਭਾਈ, ਆ ਇਸ ਵਾਰ ਨਾ ਹਾਰ ਜੀਂ। ਪਿਛਲੇ ਤੂੰ ਜਨਮ ਬਹੁਤ ਯੁੱਗਾਂ ਤੋਂ ਹਾਰਦਾ ਆ ਰਿਹਾ, ਆਹ ਤੈਨੂੰ ਮੌਕਾ ਇੱਕ ਫੇਰ ਦੇਤਾ, ਭਲਿਆ ਤੂੰ ਜਾ ਕੇ ਬੰਦਗੀ ਕਰ, ਵਪਾਰ ਕਰ, ਨਾਮ ਦੀ ਖੱਟੀ ਖੱਟ, ਚੰਗੇ ਕੰਮ ਕਰ। ਪਰ ਗੁਰੂ ਪਿਆਰੇ, ਪਰ ਕਿੱਥੇ ਇਹ ਮਨ ਕਿੱਥੇ ਸਮਝਦਾ ਹੈ? ਇਹ ਮਨ ਖੋਤਾ, ਇਹ ਮਨ ਭੈੜਾ ਹੈ, ਇਹ ਮਨ ਚੰਚਲ ਹੈ, ਇਹਨੇ ਕਿੱਥੇ ਸਮਝਣਾ, ਇਹਨੇ ਫੇਰ ਬਾਜੀ ਹਾਰ ਜਾਣਾ। ਗੁਰੂ ਪਿਆਰਿਓ, ਇੱਥੇ ਹੀ ਆਪਾਂ ਵਿਚਾਰਾਂ ਨੂੰ ਰੋਕੀਏ। ਮੇਰਾ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਾਂ ਬਖਸ਼ਣ ਜੀ। ਗੱਜ ਕੇ ਫਤਿਹ ਬੁਲਾਓ, ਭੁੱਲਾਂ ਚੁੱਕਾਂ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰੇ।